ਸਰਦਾਰ ਸਵਰਨ ਸਿੰਘ ਜੀ ਟਹਿਣਾ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ। ਅੱਜ ਦੀ ਇੱਥੇ ਇਸ ਵਿਸ਼ੇਸ਼ SEMINAR ਦੇ ਵਿੱਚ ਆਪਣੀ ਗੱਲ ਰੱਖਣਗੇ, ਆਪਣਾ ਪਰਚਾ ਪੜਨਗੇ, ਅਜੋਕੀ ਪੱਤਰਕਾਰੀ ਨੂੰ ਦਰਪੇਸ਼ ਚੁਣੌਤੀਆਂ ਅਤੇ ਇਸ ਦੀ ਸਮਾਜਿਕ ਪ੍ਰਤੀਬੱਧਤਾ।
ਮੇਰੇ ਵੀਰੋ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਲਾ ਨੌ ਦਾ ਹੋਣ ਵਾਲਾ ਰਾਤ ਦਾ। GORAYA Press Club ਨੂੰ ਬਹੁਤ ਬਹੁਤ ਮੁਬਾਰਕਾਂ ਵੀ ਅਸੀਂ ਪੱਤਰਕਾਰ ਭਾਈਚਾਰੇ ਨਾਲ ਜੁੜੇ ਹੋਏ ਲੋਕ ਇੱਦਾਂ ਦੇ ਉਦਮ ਵੀ ਕਰ ਲੈਂਦੇ ਆ। ਗਿਣਤੀ ਭਾਵੇਂ ਸਾਡੀ ਇੱਥੇ ਮਹਿਮਾਨਾਂ ਦੇ ਤੌਰ ਦੇ ਉੱਤੇ ਜਾਂ ਹਾਜ਼ਰੀਨ ਦੇ ਤੌਰ ਦੇ ਉੱਤੇ ਘੱਟ ਆ, ਪਰ ਕੰਮ ਦੀਆਂ ਗੱਲਾਂ ਵਾਸਤੇ ਇੰਨੇ ਕੁ ਬੰਦੇ ਬਹੁਤ ਹੁੰਦੇ ਆ, ਬਾਹਲਿਆਂ ਦਾ ਭੜਮੱਸ ਪਾਉਣਾ ਵੀ ਕਿਉਂ? ਜਿੱਥੇ ਵੀ ਕੰਮ ਦੀ ਗੱਲ ਹੋਊਗੀ, ਜਦੋਂ ਵੀ ਕੰਮ ਦੀ ਗੱਲ ਹੋਊਗੀ, ਤੁਸੀਂ ਆਪਣੇ ਨਿੱਜੀ ਜ਼ਿੰਦਗੀ ਦੇ ਤਜਰਬੇ ਦੇ ਵਿੱਚੋਂ ਦੇਖ ਲਓ, ਉੱਥੇ ਬੰਦੇ ਗਿਣਤੀ ਦੇ ਹੋਣਗੇ। ਜਿੱਥੇ ਕੋਈ ਠੋਗਲੇ ਛੱਡਣ ਵਾਲੀ ਗੱਲ ਹੋਊਗੀ, ਉੱਥੇ ਪੰਜਾਬੀਆਂ ਦੀ ਬਹੁਤ ਵੱਡੀ ਗਿਣਤੀ ਹੋਊਗੀ। ਉਹ ਤੁਸੀਂ ਭਾਵੇਂ ਫੇਸਬੁੱਕ ਦੇ ਉੱਤੇ, ਯੂਟਿਊਬ ਦੇ ਉੱਤੇ ਪਈ ਹੋਈ ਕੋਈ ਟੁੱਚਲ ਜੀ ਵੀਡੀਓ ਦੇਖ ਲਓ, ਉੱਥੇ ਭਾਵੇਂ ਕੋਈ ਤੁਸੀਂ ਹੋਰ ਇਹੋ ਜਿਹੀ ਚੀਜ਼ ਦੇਖ ਲਓ, ਜਿੱਥੇ ਕੰਮ ਦੀ ਗੱਲ ਹੋਊਗੀ ਉੱਥੇ ਬੰਦੇ ਘੱਟ ਹੋਣਗੇ, ਜਿੱਥੇ ਐਰੀ ਗੈਰੀ ਦੀ ਗੱਲ ਹੋਊਗੀ ਉੱਥੇ ਬੰਦੇ ਵੱਧ ਹੋਣਗੇ। ਪਰ ਮੈਂ ਦੀਪ ਦਲਜੀਤ ਬਾਈ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੁਸੀਂ ਸਾਡੇ ਸਤਿਕਾਰਯੋਗ ਆ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਵੀਰਾਂ ਨੂੰ ਇਕੱਠੇ ਕਰਨ ਦੇ ਲਈ। ਮੈਂ ਬਲਵਿੰਦਰ ਬਾਈ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਨੂੰ ਮੈਂ ਕਦੇ ਨਾ ਕਰ ਹੀ ਨਹੀਂ ਸਕਦਾਗਾ। ਮੈਂ ਅਮਰਜੀਤ ਬਾਈ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਸਤਿਕਾਰਯੋਗ ਮੇਰੇ ਤੁਸੀਂ ਸਾਰੇ ਹੀ ਬਹੁਤ ਮਹੱਤਵਪੂਰਨ। ਵਿੰਦਰ ਬਾਈ ਜੀ, ਤੁਸੀਂ ਬਹੁਤ ਕਾਬਲ ਹੋ, ਮੈਂ ਤੁਹਾਡੇ ਕੋਲੋਂ ਸਿੱਖਦਾ, ਮੈਨੂੰ ਕੁਝ ਬਹੁਤਾ ਆਉਂਦਾ ਨਹੀਂ, ਪਰ ਇੰਨੀ ਗੱਲ ਜ਼ਰੂਰ ਆ ਵੀ ਸਾਨੂੰ ਪੱਤਰਕਾਰਾਂ ਨੂੰ ਪੱਤਰਕਾਰਾਂ ਨਾਲ ਖੜਨਾ ਚਾਹੀਦਾ, ਸਾਨੂੰ ਇੰਨੇ ਸਵਾਰਥੀ ਨਹੀਂ ਹੋਣਾ ਚਾਹੀਦਾ। ਜਿਵੇਂ ਅੱਜ ਸੀਐਮ ਸਾਹਿਬ ਹਸਪਤਾਲ ਦੇ ਵਿੱਚ ਆ, ਕੋਈ ਇੱਕ ਵਿਧਾਇਕ ਨੇ ਵੀ ਹਾਅ ਦਾ ਨਾਰਾ ਨਹੀਂ ਮਾਰਿਆ ਵੀ ਭਾਈ ਠੀਕ ਹੋ। ਉਹ ਸਿਆਸੀ ਕਾਰਨ ਕਈ ਬਣ ਜਾਂਦੇ ਆ, ਪਰ ਪੱਤਰਕਾਰ ਦੇ ਲਈ ਪੱਤਰਕਾਰ ਦਾ ਕੋਈ ਸਿਆਸੀ ਕਾਰਨ ਨਹੀਂ ਹੁੰਦਾ, ਇਹਦੇ ਬਾਰੇ ਆਪਾਂ ਜਾਣਦੇ ਹਾਂ। ਦੂਜੀ ਮਹੱਤਵਪੂਰਨ ਗੱਲ ਇਹ ਆ, ਬੰਦੇ ਨੂੰ ਚੁੱਪ ਇੰਨਾ ਵੀ ਨਹੀਂ ਰਹਿਣਾ ਚਾਹੀਦਾ ਵੀ ਉਹਦੇ ਬਾਰੇ ਸੌ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹੋਣ, ਜਿਵੇਂ ਕਿ ਜਾਖੜ ਸਾਹਿਬ ਦੇ ਅਸਤੀਫੇ ਦੀਆਂ ਹੁੰਦੀਆਂ। ਉਹਨਾਂ ਨੇ ਇੱਕ ਵਾਰੀ ਵੀ ਇਹ ਨਹੀਂ ਗੱਲ ਕਹੀ ਕਿ ਮੈਂ ਨਹੀਂ ਅਸਤੀਫਾ ਦਿੱਤਾ। ਕਦੇ ਕਦੇ ਚੁੱਪ ਤੋੜ ਵੀ ਦੇਣੀ ਚਾਹੀਦੀ ਆ, ਕਦੇ ਕਦੇ ਕਿਸੇ ਨਾਲ ਖੜ ਵੀ ਜਾਣਾ ਚਾਹੀਦਾ। ਮੇਰਾ ਖਿਆਲ ਆ ਵੀ ਇਹ ਸਮੇਂ ਦੀ ਬਹੁਤ ਵੱਡੀ ਲੋੜ ਆ, ਜਿਹੜੀ ਕਿ ਅਸੀਂ ਸਮਝੇ ਨਹੀਂ, ਜਿਹੜੀ ਕਿ ਅਸੀਂ ਸਮਝਣ ਦੀ ਕਦੇ ਲੋੜ ਮਹਿਸੂਸ ਕੀਤੀ ਨਹੀਂ। ਉਹ ਮੈਨੂੰ ਇੱਕ ਸ਼ੇਰ ਦੇ ਬੋਲ ਚੇਤੇ ਆਉਂਦੇ ਆ ਕਿ ਤੁਮ ਖਬਰ ਢੂੰਡਨੇ ਨਿਕਲੇ ਥੇ। ਹਿੰਦੀ ਦੇ ਵਿੱਚ ਸ਼ੇਰ ਆ, ਗੌਰ ਨਾਲ ਸੁਣਿਓ, ਕਿ ਤੁਮ ਖਬਰ ਢੂੰਡਨੇ ਨਿਕਲੇ ਥੇ, ਅਖਬਾਰ ਵੇਚ ਕਰ ਆ ਗਏ। ਤੁਮ ਸੱਤਿਆ ਖੋਜਨੇ ਨਿਕਲੇ ਥੇ, ਈਮਾਨ ਵੇਚ ਕਰ ਆ ਗਏ। ਤੁਮ ਸ਼ਪਥ ਗ੍ਰਹਿਣ ਕਰ ਨਿਕਲੇ ਥੇ, ਇਹ ਦੇਸ਼ ਵੇਚ ਕਰ ਆ ਗਏ। ਤੁਮ ਸਮਾਜ ਸੁਧਾਰਕ ਬਣਤੇ ਥੇ, ਸਨਮਾਨ ਵੇਚ ਕਰ ਆ ਗਏ। ਸਾਡੇ ਪੱਤਰਕਾਰਾਂ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਲਾਗੂ ਹੁੰਦੀਆਂ। ਉਹ ਜਿਵੇਂ ਪੰਜਾਬੀ ਦੇ ਵਿੱਚ ਇੱਕ ਸ਼ੇਰ ਆ ਕਿ ਅੰਨੀ ਦੇ ਨੈਣਾਂ 'ਚ ਖੁਮਾਰ ਆਇਆ ਏ ਤੇ ਅੱਜ ਗੰਜੀ ਨੂੰ ਵੀ ਕੰਘੀ ਤੇ ਪਿਆਰ ਆਇਆ ਏ। ਵੇਚੇ ਸੀ ਜਿਨ੍ਹਾਂ ਨੇ ਸ਼ਹੀਦਾਂ ਦੇ ਕਫਨ, ਅੱਜ ਉਹਨਾਂ ਦਾ ਵਜ਼ੀਰਾਂ 'ਚ ਸ਼ੁਮਾਰ ਆਇਆ ਏ।
ਚੁਣੇ ਵੀ ਆਪਾਂ ਹੀ ਆ, ਲਾਹਨਤਾਂ ਵੀ ਆਪਾਂ ਹੀ ਪਾਉਨੇ ਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਵੀ ਆਪਾਂ ਹੀ ਗੱਲਾਂ ਕਹਿੰਦੇ ਆ। ਚਾਰਾਂ ਕੁ ਮਹੀਨਿਆਂ ਬਾਅਦ ਸਾਡਾ ਚਿੱਤ ਜਿਹੜਾ ਭਰ ਜਾਂਦਾ, ਕਿਉਂਕਿ ਅਸੀਂ ਇਹ ਚਾਹੁੰਦੇ ਵੀ ਫੇਸਬੁੱਕ ਦੀ ਪੋਸਟ ਵਾਂਗੂ ਹਰ ਕੁਝ ਨਵਾਂ ਹੋਵੇ, ਹਰ ਰੋਜ਼ ਨਵਾਂ ਹੋਵੇ। ਸਵੇਰ ਨੂੰ ਤਮਾਸ਼ਾ ਹੋਰ ਚਾਹੀਦਾ, ਆਥਣ ਨੂੰ ਤਮਾਸ਼ਾ ਹੋਰ ਚਾਹੀਦਾ। ਮੈਂ ਇਹ ਨਹੀਂ ਗੱਲ ਕਹਿਣਾ ਕਿ ਭਾਈ ਸਾਰੇ ਸਮਾਜ ਦੇ ਵਿੱਚ, ਪੰਜਾਬੀ ਸਮਾਜ ਦੇ ਵਿੱਚ ਸਭ ਕੁਝ ਗਲਤ ਆ, ਪਰ ਜਿੱਥੇ ਜਿੱਥੇ ਗਲਤ ਆ ਪਤਾ ਸਭ ਨੂੰ ਵੀ ਹੁੰਦਾ, ਪਰ ਆਪਾਂ ਕੂਹਣੀ ਜਿਹੀ ਮਾਰਦੇ ਹੁੰਦੇ, ਤੂੰ ਕਹਿ ਤੇਰਾ ਫਰਜ਼ ਬਣਦਾ, ਤੂੰ ਕਹਿੰਦਾ ਕਿਉਂ ਨਹੀਂ, ਤੂੰ ਮੂਹਰੇ ਲੱਗ ਤੇਰੇ ਮਗਰ ਆ। ਅਬਲ ਟਬਲ ਮਾਰਨ ਨੂੰ ਆਪਾਂ ਸਭ ਤੋਂ ਮੂਹਰੇ ਹੁੰਨੇ ਆ, ਪਰ ਜਿੱਥੇ ਕੰਮ ਦੀ ਗੱਲ ਕਰਦੇ ਉੱਥੇ ਬਲੀ ਆਪਾਂ ਕਿਸੇ ਹੋਰ ਦੀ ਦੇਣੀ ਹੁੰਦੀ ਆ। ਤੁਸੀਂ ਆਪਣੇ ਅਤੀਤ ਦੇ ਵੱਲ ਦੇਖ ਲਓ, ਤੁਹਾਡੇ ਰਿਸ਼ਤੇਦਾਰਾਂ ਦੇ ਵੱਲ ਦੇਖ ਲਓ, ਆਂਢ ਗੁਆਂਢ ਦੇ ਵਿੱਚ ਦੇਖ ਲਓ, ਤੁਹਾਨੂੰ ਇਹੋ ਜਿਹਾ ਕੋਈ ਨਾ ਕੋਈ ਲੱਭਣਾ ਜ਼ਰੂਰ ਆ। ਉਹ ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਸਾਡੇ ਪੱਤਰਕਾਰ ਭਾਈਚਾਰੇ ਦੇ ਵਿੱਚ ਗਿਰਾਵਟ ਨੈਤਿਕ ਤੌਰ ਤੇ ਸਭ ਕੰਮਾਂ 'ਚ ਆਈ ਆ, ਡਾਕਟਰਾਂ ਦੇ ਵਿੱਚ ਵੀ ਆਈ ਆ, ਅਧਿਆਪਨ ਖੇਤਰ 'ਚ ਵੀ ਆਈ ਆ, ਰਾਜਨੀਤੀ ਵਿੱਚ ਤਾਂ ਆਈ ਹੀ ਆਈ ਆ, ਵਪਾਰ ਦੇ ਵਿੱਚ ਵੀ ਆਈ ਆ, ਪੱਤਰਕਾਰਤਾ ਦੇ ਵਿੱਚ ਵੀ ਆਈ ਆ। ਕਹਿੰਦੇ ਵੀ ਇੱਕ ਵਾਰੀ ਇੱਕ ਬੰਦੇ ਦੀ ਘਰਵਾਲੀ ਦੇ ਨਾਲ ਕਿਸੇ ਮੂਰਖ ਮੱਤੇ ਬੰਦੇ ਨੇ ਬਦਕਲਾਮੀ ਕਰਤੀ। ਉਹ ਜਦੋਂ ਆਥਣ ਨੂੰ ਬੰਦਾ ਘਰੇ ਆਇਆ ਤੇ ਵਹੁਟੀ ਨੇ ਗੱਲ ਕਹੀ ਕਿ ਫਲਾਣਾ ਜਿਹੜਾ ਇਹਨੇ ਮੇਰੇ ਸਨਮਾਨ ਦੇ ਖਿਲਾਫ ਬੋਲਿਆ, ਇਹਨੇ ਮੇਰੇ ਨਾਲ ਛੇੜਖਾਨੀ ਕੀਤੀ ਆ। ਬੰਦੇ ਨੂੰ ਬੜਾ ਗੁੱਸਾ ਆਇਆ, ਨਵੀਂ ਬੰਦੂਕ ਲਈ ਸੀ, ਪਰ ਸੀ ਉਹ ਕਾਰੋਬਾਰੀ ਬਿਰਤੀ ਦਾ ਮਾਲਕ। ਉਹਨੇ ਬੰਦੂਕ ਕੱਢੀ ਪੇਟੀ ਦੇ ਵਿੱਚੋਂ, ਉਸ ਬੰਦੇ ਦੇ ਘਰ ਦੇ ਕੋਲੇ ਗਿਆ, ਜਾ ਕੇ ਉਹਨੇ ਡੋਰ ਬੈਲ ਕੀਤੀ, ਤਿੰਨ ਚਾਰ ਵਾਰੀ ton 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 doorbell ਕੀਤੀ। ਬੰਦਾ ਬਾਹਰ ਨਿਕਲਿਆ ਆ। ਬੰਦਾ ਬਾਹਰ ਨਿਕਲਿਆ, ਕਹਿੰਦਾ ਗੱਲ ਕੀ ਆ? ਕਹਿੰਦਾ ਤੂੰ ਮੇਰੀ ਘਰ ਵਾਲੀ ਦੇ ਨਾਲ ਛੇੜਖਾਨੀ ਕੀਤੀ ਆ, ਮੈਂ ਤੇਰੇ ਗੋਲੀ ਮਾਰਨ ਆਇਆ। ਉਹਨੇ ਵੇਖਿਆ, ਕਹਿੰਦਾ ਬੰਦੂਕ ਕਿੰਨੇ ਦੀ ਲਈ ਸੀ? ਕਹਿੰਦਾ ਜੀ ਪੈਂਤੀ ਹਜ਼ਾਰ ਦੀ ਲਈ ਸੀ। ਕਹਿੰਦਾ ਪੰਜਾਹ ਲੈਣਾ? ਕਹਿੰਦਾ ਦੇ ਦੇ। ਬੰਦਾ ਮਾਰਨ ਗਿਆ ਸੀ, ਅਣਖ ਦੀ ਗੱਲ ਸੀ, ਬੰਦੂਕ ਵੇਚ ਕੇ ਤੇ ਪੰਦਰਾਂ ਹਜ਼ਾਰ ਰੁਪਏ ਦਾ ਮੁਨਾਫਾ ਕਮਾ ਕੇ ਘਰੇ ਆ ਗਿਆ ਸੀ। ਪਰ ਮੈਨੂੰ ਦੁੱਖ ਹੁੰਦਾ ਇਸ ਗੱਲ ਦਾ ਵੀ ਸਾਡੇ ਪੱਤਰਕਾਰਾਂ ਦੇ ਵਿੱਚ ਵੀ ਕਈ ਇਹੋ ਜਿਹੇ ਆ। ਜਲੰਧਰ ਦੇ ਵਿੱਚ ਪਿਛਲੇ ਦਿਨੀ ਆਪਣੀ ਮਾਈਕ ਆਈਡੀ ਵੇਚ ਕੇ ਪੰਜਾਹ ਹਜ਼ਾਰ ਰੁਪਏ ਦੀ ਠੱਗੀ ਮਾਰਨ ਚਲੇ ਗਏ ਸੀ। ਉਹ ਪਤਾ ਲੱਗਾ ਜੀ ਹੁਣ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਆ। ਸਾਡੇ ਪੱਤਰਕਾਰਾਂ ਦਾ ਇੱਕ ਹਿੱਸਾ ਐਸਾ, ਮਾਫੀ ਕਰਨਾ ਮੈਂ ਮਾਫੀ ਚਾਹੁੰਦਾ ਕਿ ਸਾਰੇ ਇੱਕੋ ਜਿਹੇ ਨਹੀਂ, ਪਰ ਸਾਡੇ ਪੱਤਰਕਾਰਾਂ ਦਾ ਇੱਕ ਹਿੱਸਾ ਇਹੋ ਜਿਹਾ, ਜਦੋਂ ਕਿਸੇ ਦੀ ਇਮਾਰਤ ਬਣਦੀ ਹੋਵੇ ਅਸੀਂ ਮੌਕੇ ਤੇ ਪਹੁੰਚਦੇ ਹਾਂ, ਕਿਉਂਕਿ ਉਹਨੇ ਬਹੁਤੀ ਵਾਰ ਨਕਸ਼ਾ ਨਹੀਂ ਪਾਸ ਕਰਾਇਆ ਹੁੰਦਾ। ਜਿਹਨੇ ਨਕਸ਼ਾ ਨਹੀਂ ਪਾਸ ਕਰਾਇਆ ਉਹ ਸਾਡਾ ਗਾਹਕ ਹੁੰਦਾ। ਜਿਹੜਾ ਸਾਡਾ ਗਾਹਕ ਹੁੰਦਾ ਉਹਦੇ ਕੋਲੋਂ ਅਸੀਂ ਪੰਜਾਹ ਹਜ਼ਾਰ ਵੀ ਲੈ ਲੈਂਦੇ ਆ, ਉਹਦੇ ਕੋਲੋਂ ਲੱਖ ਰੁਪਈਆ ਵੀ ਲੈਂਦੇ ਆ। ਮੇਰੇ ਇੱਕ ਮਿੱਤਰ ਨੇ ਤਿੰਨ ਮੰਜ਼ਲਾ ਇਮਾਰਤ ਬਣਾਉਣੀ ਸੀ, ਉਹਨੇ ਨਕਸ਼ਾ ਮੇਰਾ ਖਿਆਲ ਆ ਵੀ ਦੋ ਮੰਜ਼ਲਾ ਦਾ ਸੀ, ਪਤਾ ਨਹੀਂ ਮੈਨੂੰ ਇਹਦੇ ਬਾਰੇ ਮੁਕੰਮਲ ਜਾਣਕਾਰੀ ਨਹੀਂ। ਦੋ ਪੱਤਰਕਾਰਾਂ ਨੇ ਉਹਦੇ ਵਿੱਚ ਜਾ ਕੇ ਢੁੱਚਰ ਡਾਈ ਸੀ, ਉਹਨਾਂ ਨੇ ਡੇਢ ਲੱਖ ਰੁਪਈਏ ਦੇ ਵਿੱਚ ਸੌਦਾ ਤੈਅ ਕੀਤਾ ਸੀ। ਬਾਅਦ ਦੇ ਵਿੱਚ ਨਗਰ ਨਿਗਮ ਨੂੰ ਪੈਸੇ ਵੱਖਰੇ ਦੇਣੇ ਪਏ ਸੀ। ਸਾਡੇ ਪੱਤਰਕਾਰ ਆ ਵੀ ਕਰਦੇ ਹਨ। ਹੁਣ ਅਸੀਂ ਇਹ ਗੱਲ ਕਹੀਏ ਪੱਤਰਕਾਰ ਸਮਾਜ ਦਾ ਸ਼ੀਸ਼ਾ ਹੈ, ਹੈ ਤਾਂ ਹੈ, ਪਰ ਸ਼ੀਸ਼ਾ ਧੁੰਦਲਾ ਹੋਈ ਜਾਂਦਾ। ਪੱਤਰਕਾਰ ਆ ਜਿਹੜਾ ਉਹ ਸਾਡੇ ਲਈ ਪੁਲ ਦਾ ਕੰਮ ਕਰਦਾ ਹੈ, ਹੈ ਤਾਂ ਹੈ, ਪਰ ਪੁਲ ਆ ਜਿਹੜਾ ਉਹਦੇ ਵਿੱਚ ਝੋਲ ਜੇ ਬਹੁਤ ਸਾਰੇ ਆ ਗਏ ਆ। ਅਸੀਂ ਇਹਨਾਂ ਗੱਲਾਂ ਦੇ ਵੱਲ ਗੌਰ ਨਹੀਂ ਕਰਦੇ। ਜਿਹੜੇ ਵੀ ਚੰਗੇ ਪੱਤਰਕਾਰ ਹਨ ਉਹਨਾਂ ਦੀ ਦੁਨੀਆ ਕਦਰ ਕਰਦੀ ਆ, ਅਸੀਂ ਓਨੇ ਚੰਗੇ ਨਹੀਂ ਬਣ ਸਕੇ, ਅਸੀਂ ਤਾਂ ਤੁਹਾਡੇ ਕੋਲੋਂ ਸਿੱਖਦੇ ਹਾਂ। ਜਿਹੜੇ ਪੱਤਰਕਾਰ ਸਹੀ ਨਹੀਂ ਹਨ ਉਹਨਾਂ ਨੂੰ ਬੰਦੇ ਗੱਲ ਕਹਿੰਦੇ ਝੂਠ ਆ ਗਈ ਆ, ਪਰੇ ਹੋ ਜਾਓ।
ਇਹ ਬੰਦਾ ਕੁਛ ਨਾ ਕੁਛ ਮੰਗੂਗਾ, ਭਾਰ ਪਾਊਗਾ, ਪਰੇ ਹੋ ਜਾਓ। ਤੇ ਹਰ ਬੰਦੇ ਨੂੰ ਆਪਣੇ ਬਾਰੇ ਪਤਾ ਹੁੰਦਾ ਕਿ ਮੈਂ ਖੜਾ ਕਿੱਥੇ ਜੇ ਹਾਂ। ਹਰ ਬੰਦੇ ਨੂੰ ਜਾਣਕਾਰੀ ਹੁੰਦੀ ਹੈ ਕਿ ਮੈਂ ਕਿੱਥੇ ਜੇ ਖੜਾ, ਮੈਂ ਕਿਵੇਂ ਜੇ ਸਮਾਜ ਦੇ ਵਿੱਚ ਵਿਚਰਨਾ, ਮੈਨੂੰ ਕੀ ਕਰਨਾ ਚਾਹੀਦਾ। ਪਰ ਉਹ ਸਾਰੀਆਂ ਗੱਲਾਂ ਨੂੰ ਇਗਨੋਰ ਕਰਕੇ, ਦਰਕਿਨਾਰ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੁੰਦਾ। ਸੋਸ਼ਲ MEDIA ਦਾ ਪ੍ਰਭਾਵ ਐਸਾ ਬਈ ਤੁਹਾਨੂੰ ਪਤਾ ਕੋਈ ਨਹੀਂਗਾ, ਬਰੂਦ ਦੇ ਢੇਰ ਦੇ ਉੱਤੇ ਬੈਠੇ ਆ, ਕੌਣ ਤੁਹਾਡੇ ਬਾਰੇ ਕੀ ਕਹਿ ਜੇ। ਅੱਗੇ ਇਹ ਗੱਲ ਹੁੰਦੀ ਸੀ ਵੀ ਭਾਈ ਤੁਹਾਡੇ ਸਾਹਮਣੇ ਖੜ ਕੇ ਜਾਂ ਪਿੰਡ ਦੇ ਵਿੱਚ ਕੋਈ ਬੰਦਾ ਤੁਹਾਡੇ ਬਾਰੇ ਕੋਈ ਨਾ ਕੋਈ ਅਵਾ ਤਵਾ ਬੋਲਦਾ। ਅੱਜ ਕੱਲ ਘੁੰਡ ਕੱਢ ਕੇ ਫੇਕ ਆਈਡੀ ਦੇ ਉੱਤੇ ਕੁਝ ਨਾ ਕੁਝ ਅਵਾ ਤਵਾ ਬੋਲਣ ਦਾ ਰੁਝਾਨ ਜ਼ੋਰਾਂ ਦੇ ਉੱਤੇ ਹੈ। ਬਹੁਤ ਵਾਰ ਸਾਨੂੰ ਇਹ ਲੱਗਦਾ ਜੀ ਕਿ ਇਸ ਬੰਦੇ ਦੀ ਇੰਟਰਵਿਊ ਨਹੀਂ ਸੀ ਕਰਨੀ ਚਾਹੀਦੀ, ਪਰ ਹੈਰਾਨੀ ਹੁੰਦੀ ਹੈ ਸਭ ਤੋਂ ਵੱਧ ਚੱਲੀ ਉਹ ਹੁੰਦੀ ਹੈ। ਕਈ ਵਾਰ ਅਸੀਂ ਇਸ ਬੰਦੇ ਦੀ ਇੰਟਰਵਿਊ ਕਰਦੇ ਵੀ ਯਾਰ ਇਹ ਬੰਦੇ ਨੂੰ ਅੱਗੇ ਲੈ ਕੇ ਆਉਣਾ ਇਹ ਸਾਡਾ ਨਿੱਜੀ ਤੌਰ ਦੇ ਉੱਤੇ ਫਰਜ਼ ਬਣਦਾ, ਜੇਕਰ ਇਹਨੂੰ ਅੱਗੇ ਲੈ ਕੇ ਆਵਾਂਗੇ ਲੋਕ ਇਹਦੇ ਨਾਲ ਖੜਨਗੇ। ਉਹ ਇੰਟਰਵਿਊ ਤੀਹ ਹਜ਼ਾਰ ਚੱਲੀ ਹੁੰਦੀ ਹੈ। ਜਿਹੜੇ ਬੰਦਾ ਅਵੱਲੀ ਜੀ ਗੱਲ ਕਰਦਾ ਹੋਵੇ ਉਹਦੀ ਇੰਟਰਵਿਊ ਪੰਜ ਲੱਖ ਚੱਲੀ ਹੁੰਦੀ ਹੈ। ਸੋਸ਼ਲ MEDIA ਨੇ ਪੰਜਾਬੀਆਂ ਦੀ ਜ਼ਿਹਨੀਅਤ ਨੂੰ ਵੀ ਬਿਆਨ ਕੀਤਾ। ਸੋਸ਼ਲ MEDIA ਨੇ ਇਹ ਦਰਸਾਇਆ ਕਿ ਤੁਹਾਡੇ ਪੰਜ ਲੱਖ, ਤੁਹਾਡੇ ਦਸ ਲੱਖ ਫੋਲੋਅਰ ਹੋ ਸਕਦੇ ਆ, ਪਰ ਹੋ ਸਕਦਾ ਕੋਈ ਗੁਆਂਢੀ ਤੁਹਾਡੇ ਹੱਕ ਦੇ ਵਿੱਚ ਨਾ ਹੋਵੇ। ਸੋਸ਼ਲ MEDIA ਨੇ ਸਾਨੂੰ ਇੰਨੇ ਕੁ ਵਿਸ਼ਾਲ ਦਾਇਰੇ ਵਾਲਾ ਬਣਾਤਾ ਕਿ ਭਾਈ ਅੱਜ ਦੀ ਤਰੀਕ ਦੇ ਵਿੱਚ ਕਈ ਵਾਰੀ ਸਸਕਾਰ ਦੇ ਮੌਕੇ ਲੋਕ ਲਾਈਵ ਹੋ ਕੇ ਫੋਲੋਅਰ ਲੈਂਦੇ ਆ। ਤੁਸੀਂ ਸੋਸ਼ਲ MEDIA ਤੇ ਵੇਖਦੇ ਹੀ ਆ, ਕਹਿੰਦੇ ਵੀ ਇੱਕ ਵਾਰੀ ਇੱਕ ਮੁੰਡਾ ਗੁਆਚ ਗਿਆ, ਉਹਦੇ ਮਾਂ-ਬਾਪ ਆ ਜਿਹੜੇ, ਉਹਨਾਂ ਨੇ ਜਾ ਕੇ ਪਤਾ ਲੱਗਾ ਜੀ ਸੋਸ਼ਲ MEDIA ਤੇ ਪੋਸਟ ਪਾਤੀ ਵੀ ਬੱਚਾ ਸਾਡਾ ਸਕੂਲ ਪੜਨ ਗਿਆ ਸੀ, ਬੱਚਾ ਸਾਡਾ ਵਾਪਸ ਮੁੜਿਆ ਨਹੀਂਗਾ, ਉਹਦੇ ਇਹੋ ਜਿਹੇ ਕੱਪੜੇ ਪਾਏ ਆ, ਇਹੋ ਜਿਹੇ ਬੂਟ ਪਾਏ ਆ, ਇਹ ਕਹਿਰਾ ਜਿਹਾ ਸਰੀਰ ਆ, ਇਸ ਤਰੀਕੇ ਦਾ ਕੱਦ ਆ, ਇਹੋ ਜਿਹੀ ਉਹਦੀ ਪੈਂਟ ਪਾਈ ਆ। ਲਓ ਜੀ ਪਤਾ ਲੱਗਾ ਜੀ ਕਿ ਆਥਣ ਤੱਕ ਨਿਆਣਾ ਲੱਭ ਗਿਆ, ਪਰ ਦੋ ਸਾਲ ਕਹਿੰਦੇ ਉਸ ਬੱਚੇ ਨੂੰ ਕਿਸੇ ਨੇ ਸਕੂਲ ਨਹੀਂ ਜਾਣ ਦਿੱਤਾ। ਜਦੋਂ ਉਹ ਘਰੋਂ ਤਿਆਰ ਕਰਕੇ ਭੇਜਿਆ ਕਰਨ, ਰਾਹ ਦੇ ਵਿੱਚੋਂ ਕੋਈ ਫੜ ਕੇ ਘਰੇ ਵਾਪਸ ਛੱਡ ਜਾ ਕਰੇ, ਬੱਚਾ ਲੱਭ ਗਿਆ ਤੁਹਾਡਾ। ਇਹ ਵੀ ਸਾਡੀਆਂ ਘੁੰਮਦੀਆਂ ਹੋਈਆਂ ਪੋਸਟਾਂ ਦਾ ਇੱਕ ਨਮੂਨਾ। ਸਾਡੀਆਂ ਪੋਸਟਾਂ ਘੁੰਮਦੀਆਂ ਰਹਿੰਦੀਆਂ, ਕਦੇ ਕੋਈ ਗੱਲ ਘੁੰਮ ਕੇ ਆਉਂਦੀ ਹੈ, ਕਦੇ ਕੋਈ ਗੱਲ ਘੁੰਮ ਕੇ ਆਉਂਦੀ। ਤੁਹਾਡੇ ਕੋਲੇ ਜਿੰਨੀਆਂ ਗੱਲਾਂ ਆਉਂਦੀਆਂ, ਜੇਕਰ ਤੁਸੀਂ ਉਹਨਾਂ ਗੱਲਾਂ ਦੇ ਵਿੱਚੋਂ ਕੁਝ ਗੱਲਾਂ ਦੇ ਉੱਤੇ ਗੌਰ ਕਰਕੇ ਆਪਣਾ ਮਾਈਂਡ ਸੈੱਟ ਕਰਕੇ ਇਹ ਸੋਚੋਗੇ ਕਿ ਭਾਈ ਆਹ ਗੱਲ ਤਾਂ ਮੈਨੂੰ ਠੀਕ ਨਹੀਂ ਲੱਗਦੀ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨੀ, ਤੇ ਫਿਰ ਤਾਂ ਗੱਲ ਬਹੁਤ ਵਧੀਆ। ਪਰ ਜਿਹੜੀ ਚੀਜ਼ ਤੁਹਾਡੇ ਕੋਲੇ ਆ ਗਈ ਪਟਕ ਦੇਣਾ ਤੁਸੀਂ ਅੱਗੇ ਭੇਜਤੀ, ਇਹਦਾ ਮਤਲਬ ਗੁਨਾਹਗਾਰ ਤੁਸੀਂ ਵੀ ਆ। ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਨਾ, ਅਸੀਂ ਸਾਰੇ ਹੀ ਕਰਦੇ ਹਾਂ ਕਿ ਭਾਈ ਤੁਸੀਂ ਕਿਸੇ ਵੀ ਚੀਜ਼ ਦਾ ਮੁਲਾਂਕਣ ਕਰਕੇ ਉਹਦੀ ਚੰਗੀ ਤਰ੍ਹਾਂ ਪੜਚੋਲ ਕਰਕੇ ਅੱਗੇ ਭੇਜੋ, ਨਹੀਂ ਤਾਂ ਜੇ ਅਸੀਂ ਤਮਾਸ਼ੇ ਦਾ ਹਿੱਸਾ ਬਣਨਾ ਤੇ ਫਿਰ ਤਮਾਸ਼ੇ ਤਾਂ ਪੈਰ ਪੈਰ ਦੇ ਉੱਤੇ ਹੋਈ ਜਾਂਦੇ ਆ। ਮਾਫੀ ਚਾਹੁੰਦਾ, ਪੰਜਾਬੀਆਂ ਦੇ ਵਿੱਚ ਕਾਹਲ ਇੰਨੀ ਆ, ਉਹ ਸਾਨੂੰ ਸੋਸ਼ਲ MEDIA ਨੇ ਦਰਸਾਈ ਆ। ਚੰਗੇ ਪੱਖ ਵੀ ਬਹੁਤ ਆ, ਮਾੜੇ ਪੱਖ ਵੀ ਬਹੁਤ ਆ। ਚੰਗੇ ਪੱਖ ਇਹ ਆ ਕਿ ਜੇਕਰ ਕੋਈ ਸਮਾਜ ਸੁਧਾਰਕ ਬੰਦਾ ਕਿਸੇ ਦੀ ਕੰਮ ਦੀ ਗੱਲ ਕਰਦਾ, ਜੇ ਆਪਾਂ ਕਹਿ ਦਈਏ ਕਿ ਆਹ ਲੋੜਵੰਦ ਆ, ਉਹਦੇ ਲਈ ਮਦਦਗਾਰ ਨਿੱਤਰਦੇ ਆ।
ਚੰਗੇ ਪੱਖ ਇਹ ਆ ਵੀ ਜੇਕਰ ਕਿਸੇ ਗਰੀਬ ਦੀ ਧੀ ਨੂੰ ਵਿਆਹੁਣਾ ਤੇ ਉਹਦੇ ਤੇ ਪੋਸਟ ਪੈਂਦੀ ਹੈ, ਉਹਦੇ ਲਈ ਮਦਦਗਾਰ ਸਾਹਮਣੇ ਆਉਂਦੇ ਆ। ਚੰਗੇ ਪੱਖ ਇਹ ਆ ਵੀ ਜੇਕਰ ਕਿਸੇ ਨੂੰ ਕੋਈ ਕੈਂਸਰ ਹੈ ਜਾਂ ਕੋਈ ਹੋਰ ਸਮੱਸਿਆ, ਉਹਦੇ ਲਈ ਆਪਾਂ ਕਹਿੰਦੇ ਜੀ ਕਿ ਆਹ ਬੰਦੇ ਦੀ ਮਦਦ ਦੀ ਲੋੜ ਆ, ਉਹ ਲੋਕ ਨਿੱਤਰਦੇ ਆ। ਪਰ ਇਹ ਵੀ ਇੱਕ ਪੱਖ ਕੌੜਾ ਹੈਗਾ ਕਿ ਸਾਨੂੰ ਜਾਣਕਾਰੀ ਦੀ ਘਾਟ ਹੁੰਦੀ, ਪਰ ਸਾਨੂੰ ਟਿੱਪਣੀ ਕਰਨ ਦੀ ਕਾਹਲ ਬਹੁਤ ਹੁੰਦੀ ਆ। ਤੇ ਪੰਜਾਬੀਆਂ ਦੇ ਵਿੱਚ ਇੱਕ ਭੈੜੀ ਆਦਤ ਆ, ਅਸੀਂ ਕਿਹੜਾ ਕਿਤਾਬਾਂ ਪੜ੍ਹਦੇ ਆ? ਅਸੀਂ ਜਿੰਨੇ ਵੀ ਵੀਰ ਬੈਠੇ ਆ, ਇਹ ਮੈਨੂੰ ਦੱਸ ਦਿਓ ਵੀ ਭਾਈ ਮਹੀਨੇ ਦੇ ਵਿੱਚ ਇੱਕ ਕਿਤਾਬ ਪੜ੍ਹਦੇ ਆ ਸਾਹਿਤ ਦੀ ਕੋਈ ਇੱਕ ਕਿਤਾਬ, ਦੋ ਮਹੀਨਿਆਂ ਦੇ ਵਿੱਚ ਕੋਈ ਇੱਕ ਪੜ੍ਹਦੇ ਹੋਈਏ, ਤਿੰਨਾਂ ਮਹੀਨਿਆਂ ਦੇ ਵਿੱਚ ਇੱਕ ਪੜ੍ਹਦੇ ਹੋਈਏ, ਤੇ ਜਿੰਨੀ ਦੇਰ ਤੱਕ ਪੜ੍ਹਾਂਗੇ ਨਹੀਂ ਓਨੀ ਦੇਰ ਤੱਕ ਬੋਲਣ ਦੀ ਜਾਂਚ ਕਿਵੇਂ ਆਊਗੀ? ਸਵਾਲਾਂ ਦਾ ਸਵਾਲ ਇਹ ਆ, ਕੀ ਆਪਾਂ ਇੱਕ ਅਖਬਾਰ ਨੂੰ ਹਰ ਰੋਜ਼ ਅੱਧਾ ਘੰਟਾ ਪੜ੍ਹਦੇ ਆ? ਕੀ ਆਪਾਂ ਦੋ ਅਖਬਾਰਾਂ ਆਪਣੇ ਘਰ ਦੇ ਵਿੱਚ ਹਰ ਰੋਜ਼ ਪੜ੍ਹਦੇ ਆ? ਸਾਡੀ ਜ਼ਿੰਦਗੀ ਇੰਨੀ ਕਾਹਲ ਲੱਦੀ ਬਣੀ ਪਈ ਆ ਵੀ ਸਾਨੂੰ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ, ਕਿਉਂਕਿ ਅਸੀਂ ਜੰਮੇ ਹੀ ਬੁੱਧੀਜੀਵੀ ਆ, ਤੁਰ ਵੀ ਬੁੱਧੀਜੀਵੀ ਜਾਣਾ, ਵਿਚਾਲੇ ਵੀ ਬੁੱਧੀਜੀਵੀ ਦੇ ਵਿੱਚ ਬੁੱਧੀਜੀਵੀ ਟੱਕਰ ਮਾਰਦਾ। ਸੋ ਇਸ ਗੱਲ ਕਰਕੇ ਕਦੇ ਕਦੇ ਹੈਰਾਨੀ ਹੁੰਦੀ ਹੈ। ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਇਹ ਬਣ ਗਿਆ ਕਿ ਦਸ ਪੋਸਟਾਂ ਪੜ੍ਹੀਆਂ ਤੇ ਅਸੀਂ ਕਹਿੰਦੇ ਜੀ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਹੋ ਗਈ, ਤੇ ਗਿਆਰ੍ਹਵੀਂ ਪੋਸਟ ਆਪ ਲਿਖਤੀ ਹੈ, ਗੱਲ ਕਹਿੰਦੇ ਨੇ ਕਿ ਮੈਂ ਇਤਿਹਾਸ ਲਿਖਤਾ, ਜਦ ਕਿ ਇਤਿਹਾਸ ਪੜ੍ਹਨਾ, ਇਤਿਹਾਸ ਲਿਖਣਾ ਇਹ ਇੱਕ ਬਹੁਤ ਵੱਖਰੀ ਗੱਲ ਹੈ। ਬਲਵੰਤ ਗਾਰਗੀ ਨੇ ਆਪਣੀ ਇੱਕ ਕਿਤਾਬ ਦੇ ਵਿੱਚ ਲਿਖਿਆ ਕਿ ਮਸ਼ਹੂਰ ਤੇ ਮਹਾਨ ਹੋਣ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਮਸ਼ਹੂਰ ਅਸੀਂ ਕੋਈ ਵੀ ਪੁੱਠਾ ਸਿੱਧਾ ਕੰਮ ਕਰਕੇ ਪੰਦਰਾਂ ਮਿੰਟਾਂ 'ਚ ਹੋ ਸਕਦੇ ਹਾਂ, ਪਰ ਮਹਾਨਤਾ ਦਾ ਦਰਜਾ ਹਾਸਲ ਕਰਨ ਦੇ ਲਈ ਹੋ ਸਕਦਾ ਜ਼ਿੰਦਗੀ ਦਾ ਆਖਰੀ ਪੜਾਅ ਵੀ ਲੱਗ ਜੇ, ਹੋ ਸਕਦਾ ਜ਼ਿੰਦਗੀ ਦੇ ਆਖਰੀ ਮੋੜ ਦੇ ਉੱਤੇ ਵੀ ਮਹਾਨਤਾ ਵਾਲੀ ਗੱਲ ਨਾ ਬਣੇ। ਪਰ ਅਸੀਂ ਇਸ ਗੱਲ ਨੂੰ ਸੋਚਦੇ ਘੱਟ, ਅਸੀਂ ਉਲਾਂਭੇ ਹੀ ਦੇਈ ਜਾਂਦੇ ਆ। ਨਾ ਸਾਨੂੰ ਕੋਈ ਲੀਡਰ ਪਸੰਦ ਆ, ਨਾ ਸਾਨੂੰ ਕੋਈ ਗਾਇਕ ਪਸੰਦ ਆ, ਨਾ ਸਾਨੂੰ ਕੋਈ ਸਮਾਜ ਸੇਵੀ ਪਸੰਦ ਆ, ਨਾ ਕੋਈ ਸਾਨੂੰ ਫਿਲਮ ਸਾਜ਼ ਪਸੰਦ ਆ, ਨਾ ਕੋਈ ਸਾਨੂੰ PATTRARKAR ਪਸੰਦ ਆ। ਸਾਨੂੰ ਪਸੰਦ ਕਿਹੜੇ ਕਿਹੜੇ ਹਨ? ਸਵਾਲਾਂ ਦਾ ਸਵਾਲ ਇਹ ਆ। ਜਿੱਥੇ ਮਰਜ਼ੀ ਦੇਖ ਲਓ, ਸਤਿਕਾਰਯੋਗ ਚਾਨਾ ਸਾਹਿਬ ਨੇ ਗੱਲ ਕਹੀ ਆ ਕਿ ਚੰਗੀਆਂ ਚੀਜ਼ਾਂ ਦੇ ਥੱਲੇ ਚੰਗੇ ਕਮੈਂਟ ਆਉਂਦੇ, ਮੈਂ ਬਿਲਕੁਲ ਸਹਿਮਤ ਆ। ਪਰ ਗੱਲ ਇਹ ਵੀ ਕਈ ਵਾਰ ਚੰਗੀਆਂ ਚੀਜ਼ਾਂ ਦੇ ਥੱਲੇ ਜੋ ਜੋ ਕੁਝ ਲਿਖਿਆ ਜਾਂਦਾ, ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਕਮੈਂਟ ਦੇ ਟਰੈਪ ਦੇ ਵਿੱਚ ਫਸਣਾ ਹੀ ਬੰਦ ਕਰ ਦਿਓ, ਕਮੈਂਟ ਪੜ੍ਹੋ ਹੀ ਨਾ। ਮੇਰੀ ਨਿੱਜੀ ਤੌਰ ਦੇ ਉੱਤੇ ਵਿਚਾਰ ਹੈ ਇਹ। ਜੇ ਤੁਸੀਂ ਕਮੈਂਟ ਪੜ੍ਹ ਕੇ ਕੰਮ ਕਰਨਾ ਚਾਹੋਗੇ ਫਿਰ ਤੁਸੀਂ ਅਗਲੇ ਦਿਨ ਕੰਮ ਨਹੀਂ ਕਰ ਸਕਦੇ। ਜੇ ਤੁਸੀਂ ਆਪਦੀ ਧੁਨ ਦੇ ਵਿੱਚ ਮਸਤ ਹੋ ਕੇ ਆਪਣੇ ਆਪ ਨੂੰ ਜਵਾਬਦੇਹ ਹੋ ਕੇ ਕੰਮ ਕਰਨਾ ਚਾਹੋਗੇ ਤੇ ਫਿਰ ਤੁਸੀਂ ਅੱਗੇ ਅਗਲੇ ਦਿਨ ਕੰਮ ਕਰ ਸਕਦੇ ਹੋ। ਪਰ ਜੇ ਤੁਸੀਂ ਕਹੋਗੇ ਜੀ ਕਿ ਮੈਂ ਇੱਕ ਚੀਜ਼ ਲਿਖੀ, ਮੈਂ ਇੱਕ ਚੀਜ਼ ਪਾਈ, ਤੇ ਫਿਰ ਉਹਦੇ ਥੱਲੇ ਜੇਕਰ ਵੀਹਾਂ ਦੇ ਵਿੱਚੋਂ ਦਸ ਜਣਿਆਂ ਨੇ ਤੁਹਾਡੇ ਬਾਰੇ ਪਤਾ ਨਹੀਂ, ਜਿਨ੍ਹਾਂ ਦੇ ਵਿੱਚੋਂ ਪੰਜ ਦੀਆਂ ਫੇਕ ਆਈਡੀ ਹੋਣਗੀਆਂ, ਉਹਨਾਂ ਨੇ ਪਤਾ ਨਹੀਂ ਗੁੱਭ ਘਲਾਟ ਕਿਹੜੀ ਗੱਲ ਦਾ ਤੁਹਾਡੇ ਤੇ ਕੱਢਿਆ ਹੋਵੇ, ਤੁਸੀਂ ਤਾਂ ਦਿਮਾਗੀ ਤੌਰ ਤੇ ਪਰੇਸ਼ਾਨ ਰਹੋਗੇ, ਇਹਨੇ ਮੈਨੂੰ ਐਂ ਕਿਵੇਂ ਕਹਿਤਾ। ਫਿਰ ਲੜੀ ਚੱਲੋ। ਸਾਡੇ ਪੰਜਾਬੀ ਵੈਸੇ ਵੀ ਤਾਂ ਗਵਈਆਂ ਪਿੱਛੇ ਅੱਜ ਕੱਲ੍ਹ ਲੜਦੇ ਹੀ ਆ, ਇੱਥੇ ਨੇਤਾਵਾਂ ਦੇ ਪਿੱਛੇ ਲੜਦੇ ਹੀ ਆ, ਧਰਮ ਦੇ ਪਿੱਛੇ ਲੜਦੇ ਹੀ ਆ। ਸੋਸ਼ਲ MEDIA ਦੇ ਉੱਤੇ ਜਦੋਂ ਕੋਈ ਬੰਦਾ ਕਹਿੰਦਾ ਨਾ ਮੇਰੀਆਂ ਧਾਰਮਿਕ ਭਾਵਨਾਵਾਂ ਭੜਕੀਆਂ, ਮੇਰੀਆਂ ਉਦੋਂ ਕੱਛਾਂ ਹੱਸਦੀਆਂ ਵੀ ਤੇਰੀਆਂ ਭਾਵਨਾਵਾਂ ਤਾਂ ਭੜਕੀਆਂ, ਜਦੋਂ ਗੁਆਂਢੀ ਨੂੰ ਲੋੜ ਹੁੰਦੀ ਉਹਦੇ ਪੀਪੇ 'ਚ ਆਟਾ ਨਹੀਂ ਹੁੰਦਾ, ਤੇਰੀ ਉਦੋਂ ਭਾਵਨਾ ਕਿਉਂ ਨਹੀਂ ਭੜਕਦੀ? ਜਦੋਂ ਕਿਸੇ ਦੀ ਗਰੀਬ ਦੀ ਧੀ ਨੂੰ ਪੜ੍ਹਾਉਣ ਲਿਖਾਉਣ ਦੀ ਵਾਰੀ ਹੁੰਦੀ, ਤੇਰੀ ਉਦੋਂ ਭਾਵਨਾ ਕਿਉਂ ਨਹੀਂ ਭੜਕਦੀ? ਲੋੜ ਇਸ ਵਕਤ ਇਸ ਗੱਲ ਦੀ ਹੈ, ਭਾਵੇਂ ਸੋਸ਼ਲ MEDIA ਤੇ ਭਾਵੇਂ ਬਾਕੀ MEDIA ਦੇ ਅੰਗ ਆ ਤੇ ਭਾਵੇਂ ਅਸੀਂ ਕਿਸੇ ਵੀ ਕਿੱਤੇ ਨਾਲ ਜੁੜੇ, ਮੇਰੇ ਖਿਆਲ ਦੇ ਮੁਤਾਬਕ ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਪਾਲਣ ਕਰਨਾ ਚਾਹੀਦਾ।
ਜਿਹੜਾ ਬੰਦਾ ਪੜੂਗਾ ਨਹੀਂ, ਉਹ ਬੋਲਣ ਦੇ ਕਾਬਿਲ ਨਹੀਂ। ਤੁਸੀਂ ਪੰਜਾਬ ਦੇ ਉਹਨਾਂ ਰਾਜਨੀਤਿਕ ਲੋਕਾਂ ਦੇ ਵੱਲ ਦੇਖ ਲਓ ਜਿਹੜੇ ਕਿ ਗੱਜ ਗੱਜ ਲੰਮੇ ਬਿਆਨ ਦਿੰਦੇ ਆ, ਜਿਹੜੇ ਹਰ ਰੋਜ਼ ਬਿਆਨ ਦਿੰਦੇ ਆ, ਸਭ ਤੋਂ ਵੱਧ ਵਿਵਾਦਾਂ ਦੇ ਵਿੱਚ ਉਹ ਰਹਿਣਗੇ। ਲੰਮਾ ਧਾਗਾ ਤੇ ਲੰਮੀ ਜੀਭ ਉਲਝੂਗੀ ਹੀ ਉਲਝੂਗੀ। ਇਹ ਗੱਲ ਤੁਸੀਂ ਆਪਣੇ ਆਂਢ ਗੁਆਂਢ 'ਚ ਦੇਖ ਲਓ, ਤੁਸੀਂ ਕਿਸੇ ਹੋਰ ਵੱਲ ਦੇਖ ਲਓ। ਸਾਡੇ ਵਿੱਚ ਵੀ ਸੌ ਤਰ੍ਹਾਂ ਦੀਆਂ ਗਲਤੀਆਂ ਹੈਗੀਆਂ, ਅਸੀਂ ਮੁਕੰਮਲ ਨਹੀਂ ਹੈਗੇ, ਨਿਪੁੰਨ ਨਹੀਂ ਹੈਗੇ, ਪਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਜਾਚ ਆ ਜੇ, ਸ਼ਬਦ ਗੁਰੂ ਦੀ ਸਮਝ ਆ ਜੇ, ਜਿਹੜੀ ਕਿ ਸਾਨੂੰ ਤਾਂ ਹਾਲੇ ਤੱਕ ਆਈ ਨਹੀਂ, ਤੇ ਜਿਨ੍ਹਾਂ ਨੂੰ ਆਈ ਆ ਭਾਈ ਉਹਨਾਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। ਪੱਤਰਕਾਰਤਾ ਜੋਖਮ ਦਾ ਦੂਜਾ ਨਾਂ। ਜਾਂ ਤਾਂ ਤੁਸੀਂ ਪੱਤਰਕਾਰਤਾ ਉਹ ਕਰੋ ਕਿ ਭਾਈ ਫਲਾਣੇ ਦੀ ਸਰਕਾਰ ਡਿੱਗੇਗੀ ਹੀ ਡਿੱਗੇਗੀ, ਫਲਾਣੇ ਨੇ ਇਹ ਗੱਲ ਕਹੀ ਜੀ ਕਿ ਫਲਾਣਾ ਨੇਤਾ ਤਾਂ ਉਹ ਇਉਂ ਹੈ, ਫਲਾਣਾ ਨੇਤਾ ਦਾਰੂ ਪੀਂਦਾ ਹੈ, ਫਲਾਣਾ ਨੇਤਾ ਫੀਮ ਖਾਂਦਾ ਹੈ। ਕਈ ਪੱਤਰਕਾਰਾਂ ਨੂੰ ਮੈਂ ਜਾਣਦਾ ਐਸਿਆਂ ਨੂੰ ਜਿਹੜੇ ਕਿ ਪੰਜ ਸੱਤ ਨੇਤਾਵਾਂ ਦੀ ਪੱਤਰਕਾਰੀ ਵੀ ਕਰਦੇ ਆ। ਕਈ ਐਸੇ ਵੀ ਪੱਤਰਕਾਰ ਆ ਰਵੀਸ਼ ਕੁਮਾਰ ਵਰਗੇ ਜਿਹੜੇ ਲੰਮਾ ਸਮਾਂ ਇੱਕ ਕਮਰੇ ਦੇ ਵਿੱਚ ਬੰਦ ਹੋ ਕੇ ਆਪਦੇ ਘਰ ਦੇ ਵਿੱਚ ਹੀ ਪੱਤਰਕਾਰੀ ਕਰਦੇ ਆ, ਕਿਉਂਕਿ ਬਾਹਰ ਨਿਕਲਣ ਤੋਂ ਕਈ ਜਿਹੜੇ ਧਾਰਮਿਕ ਭਾਵਨਾ ਭੜਕਣ ਦੀ ਗੱਲ ਕਰਦੇ ਉਡੀਕੀ ਜਾਂਦੇ ਆ ਕਿ ਭਾਈ ਜਿਸ ਦਿਨ ਟੱਕਰਿਆ ਆਹ ਗੱਲ ਕਰਨੀ ਆ। ਤਾਂ ਤੁਸੀਂ ਦੇਖਣਾ ਵੀ ਚੋਣ ਕਿਹਦੀ ਕਰਨੀ ਆ। ਜਿਹੜੇ ਵੀ ਬੰਦੇ ਚੰਗਾ ਕੰਮ ਕਰਦੇ ਆ ਉਹਦੇ ਲਈ ਆਪਾਂ ਨੂੰ ਨਾਲ ਖੜਨਾ ਪਊਗਾ, ਜਿਹੜੇ ਬੰਦੇ ਚੰਗੇ ਤੋਂ ਉਲਟ ਕੰਮ ਕਰਦੇ ਆ ਉਹਨਾਂ ਨੂੰ ਮਾੜਾ ਮੋਟਾ ਸਮਝਾਉਣਾ ਪਊਗਾ। ਪਰ ਸਾਨੂੰ ਸਮਝਾਉਣੀ ਦੇ ਵਿੱਚ ਤੇ ਡਾਂਟਣ ਦੇ ਵਿੱਚ ਵੀ ਅੰਤਰ ਦਾ ਪਤਾ ਹੋਣਾ ਚਾਹੀਦਾ। ਮੈਨੂੰ ਚੰਗੀ ਤਰ੍ਹਾਂ ਗੱਲ ਚੇਤੇ, ਜਦੋਂ ਮੈਂ ਲਗਭਗ ਤੇਈ ਸਾਲ ਪਹਿਲਾਂ ਨਵਾਂ ਜ਼ਮਾਨਾ ਅਖਬਾਰ ਦੇ ਵਿੱਚ ਆਇਆ, ਕਾਮਰੇਡ ਜਗਜੀਤ ਸਿੰਘ ਆਨੰਦ ਹੋਰਾਂ ਨੇ ਜੋ ਬੋਲਿਆ ਤੇ ਉਹ ਮੇਰੀ ਲਿਖਣ ਦੀ ਡਿਊਟੀ ਦੇ ਵਿੱਚ ਸ਼ਾਮਲ ਹੁੰਦਾ ਸੀ। ਉਹ ਬੋਲਦੇ ਹੁੰਦੇ ਸੀ, ਮੈਂ ਲਿਖਦਾ ਹੁੰਦਾ ਸੀ। ਉਹਨਾਂ ਨੇ ਮੈਨੂੰ ਇਸ ਕਰਕੇ ਸ਼ਾਇਦ ਛੇਤੀ ਚੁਣ ਲਿਆ ਵੀ ਇਹ ਮੇਰੀ ਵਾਕ ਬਣਤਰ ਆ ਨਾ ਜਿਹੜੀ, ਉਹਦੀ ਪਕੜ ਕਰ ਲੈਂਦਾ ਵੀ ਕੋਮਾ ਕਿੱਥੇ ਲਾਉਣਾ, ਡੰਡੀ ਕਿੱਥੇ ਲਾਉਣੀ ਆ, ਹਾਈਫਨ ਕਿੱਥੇ ਪਾਉਣਾ, ਪੈਰ 'ਚ ਬਿੰਦੀ ਕਿੱਥੇ ਪੈਂਦੀ, ਪੈਰ 'ਚ ਹਾਹਾ ਕਿੱਥੇ ਪੈਂਦਾ। ਮੈਂ ਨਵਾਂ ਜ਼ਮਾਨਾ ਦੇ ਵਿੱਚ ਹੀ ਸੌਂਦਾ ਹੁੰਦਾ ਸੀ, ਉੱਥੇ ਹੀ ਮੇਰੀਆਂ ਅਖਬਾਰਾਂ ਹੀ ਮੇਰੇ ਗਦੈਲਾ ਹੁੰਦੀਆਂ ਸੀ, ਅਖਬਾਰਾਂ ਹੀ ਮੇਰੀ ਦਰੀ ਹੁੰਦੀਆਂ ਸੀ, ਅਖਬਾਰਾਂ ਹੀ ਮੇਰੀ ਉੱਤੇ ਚਾਦਰ ਹੁੰਦੀਆਂ ਸੀ ਤੇ ਅਖਬਾਰਾਂ ਹੀ ਮੇਰਾ ਸਰਾਣਾ ਹੁੰਦੀਆਂ ਸੀ। ਇੱਕ ਦਿਨ ਅੱਧੀ ਕੁ ਰਾਤ ਦੇ ਵੇਲੇ ਆਨੰਦ ਸਾਹਿਬ ਆਏ ਸੀ ਪ੍ਰੈਸ ਵਾਲਿਆਂ ਨੂੰ ਚੈੱਕ ਕਰਨ ਦੇ ਲਈ ਵੀ ਪ੍ਰੈਸ ਵਾਲੇ ਸਹੀ ਕੰਮ ਕਰਦੇ ਕਿ ਨਹੀਂ। ਉਹਨਾਂ ਨੇ ਮੈਨੂੰ ਉਠਾਇਆ ਉੱਪਰ ਆ ਕੇ, ਕਹਿੰਦੇ ਟਹਿਣੇ ਉੱਠ ਉੱਠ। ਮੈਂ ਅੱਬੜ ਵਾਏ ਉੱਠਿਆ, ਮੈਂ ਕਿਹਾ ਜੀ ਸਰ। ਕਹਿੰਦੇ ਤੈਨੂੰ ਕਿੰਨੇ ਸਾਲ ਹੋ ਗਏ ਇੱਥੇ ਆਇਆਂ ਨੂੰ? ਮੈਂ ਕਿਹਾ ਜੀ ਮੈਨੂੰ ਹੋ ਗਏ ਤਕਰੀਬਨ ਢਾਈ ਸਾਲ। ਕਹਿੰਦੇ ਜੇ ਢਾਈ ਸਾਲ ਹੋ ਗਏ ਆ, ਹੁਣ ਥੋੜਾ ਜਿਹਾ ਆਪਣਾ ਸਟੈਂਡਰਡ ਉੱਚਾ ਚੱਕ। ਮੈਂ ਕਿਹਾ ਜੀ ਉਹ ਕਿਵੇਂ? ਕਹਿੰਦੇ ਥੱਲੇ ਨਵਾਂ ਜ਼ਮਾਨਾ ਨਹੀਂ, ਹੁਣ ਤੂੰ ਥੱਲੇ ਇੰਡੀਅਨ ਐਕਸਪ੍ਰੈਸ ਵਿਛਾਇਆ ਕਰ। ਮਤਲਬ ਇਹ ਉਹਨਾਂ ਦਾ ਇੱਕ ਸਮਝਾਉਣ ਦਾ ਢੰਗ ਸੀ, ਗੱਲ ਨੂੰ ਉਹਨੂੰ ਹਾਸ ਰਸ ਦੇ ਵਿੱਚ ਪਾ ਕੇ, ਹਾਸੇ ਦੇ ਤਰੀਕੇ ਨਾਲ ਪਾ ਕੇ ਉਹਨੂੰ ਪੇਸ਼ਕਾਰੀ ਕਿਵੇਂ ਕਰਨੀ ਆ। ਸੋ ਉਹਨਾਂ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੀਆਂ ਸ਼ਖਸੀਅਤਾਂ ਨੇ ਪੰਜਾਬ ਦੇ ਲਈ ਕੰਮ ਕੀਤਾ, ਪੰਜਾਬੀਅਤ ਦੇ ਲਈ ਕੰਮ ਕੀਤਾ, ਤੁਹਾਡੇ ਲਈ, ਸਾਡੇ ਲਈ, ਸਾਰਿਆਂ ਲਈ ਕੰਮ ਕਰਦੇ ਆ। ਮੈਂ ਜਦੋਂ ਜਲੰਧਰੋਂ ਚੱਲਿਆ ਤਾਂ ਇੱਥੇ Goraya ਤੱਕ ਮੇਰਾ ਖਿਆਲ ਆ ਜੇਕਰ ਮੇਰੀ ਅੱਖ ਤੋਂ ਉਰੇ ਪਰੇ ਨਾ ਹੋਏ ਹੁਣ ਬੋਰਡ, ਤਾਂ ਇੱਕ ਸੌ ਤਰੇਹਠ ਬੋਰਡ ਮੇਰੀਆਂ ਨਜ਼ਰਾਂ ਦੇ ਵਿੱਚ ਪਏ ਆ ਖੱਬੇ ਤੇ ਸੱਜੇ। ਉਹਨਾਂ ਇੱਕ ਸੌ ਤਰੇਹਠ ਬੋਰਡਾਂ ਦੇ ਵਿੱਚੋਂ ਇੱਕ ਸੌ ਸੰਤਾਲੀ ਦੇ ਮੈਂ ਤੁਹਾਨੂੰ ਵਿਸ਼ੇ ਦੱਸ ਦਿੰਦਾ। ਉਹ ਇਹ ਸੀਗਾ ਕਿ ਪੈਸੇ ਬਾਅਦ ਵਿੱਚ ਦੇ ਦਿਓ, ਕੈਨੇਡਾ ਪਹਿਲਾਂ ਪਹੁੰਚੋ।
ਜੇ ਤੁਸੀਂ ਆਈਲੈਟਸ ਨਹੀਂ ਕੀਤੀ ਤਾਂ ਤੁਸੀਂ ਵਿਦੇਸ਼ ਜਾ ਸਕਦੇ ਹੋ, ਜੇ ਤੁਸੀਂ ਗੂੰਗੇ ਨਹੀਂ ਤਾਂ ਆਈਲੈਟਸ ਕਰ ਸਕਦੇ ਹੋ। ਇੱਕ ਤਾਂ ਹੋ ਗਏ। ਇੱਕ ਇਹ ਸੀਗਾ ਕਿ ਜੇਕਰ ਬੱਚਾ ਨਹੀਂ ਹੁੰਦਾ ਤਾਂ ਫਲਾਣੇ ਕੇਂਦਰ ਤੇ ਆ ਜਾਓ। ਫਿਰ ਕੁਝ ਕੁ ਬੋਰਡ ਸੀਗੇ ਨਸ਼ਾ ਛਡਾਉਣ ਵਾਲੇ ਵੀ, ਕਿ ਨਸ਼ਾ ਛਡਾਊ ਕੇਂਦਰ ਇੱਥੇ ਹੈ। ਤੇ ਫਿਰ ਸਭ ਤੋਂ ਵੱਧ ਮੋਟੇ ਅੱਖਰਾਂ ਦੇ ਵਿੱਚ ਪੰਜਾਬੀ ਠੱਠਾ ਠੇਕਾ ਸੀਗਾ। ਮੋਟੇ ਅੱਖਰਾਂ ਦੇ ਵਿੱਚ ਠੱਠੇ ਨੂੰ ਲਾਂ ਤੇ ਕੱਕੇ ਨੂੰ ਕੰਨਾ ਠੇਕਾ ਲਿਖਿਆ ਸੀਗਾ। ਤੇ ਕੁਝ ਕੁ ਹੋਰ ਬੋਰਡ ਸੀ। ਤੇ ਮੈਂ ਕਦੇ ਕਦੇ ਸੋਚਦਾ ਹੁੰਨਾ ਵੀ ਇਹ ਜਿਹੜੇ ਚਾਰ ਪੰਜ ਤਰ੍ਹਾਂ ਦੇ ਬੋਰਡ ਆ, ਇਹ ਪੰਜਾਬ ਦੇ ਭਵਿੱਖ ਨੂੰ ਬਿਆਨ ਕਰ ਦਿੰਦੇ ਕਿ ਪੰਜਾਬ ਖੜਾ ਕਿੱਥੇ ਜੇ ਆ। ਆਜੋ ਇੱਥੇ, ਬਾਹਰ ਚਲੇ ਜਾਓ, ਨਿਆਣਾ ਨਹੀਂ ਹੁੰਦਾ। ਮਤਲਬ ਇਹਦਾ ਇਹ ਆ ਕਿ ਸਾਡਾ ਪੌਣ ਪਾਣੀ, ਸਾਡੀਆਂ ਖੁਰਾਕਾਂ ਕਿੰਨੀਆਂ ਮਾੜੀਆਂ ਹੋ ਗਈਆਂ। ਮਾਫ ਕਰਨਾ, ਇੱਥੇ ਪੀਜੀਆਈ ਦੇ ਵੱਲੋਂ, ਮਾਹਿਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਪੰਜਾਬ ਦੇ ਤੇਈ ਫੀਸਦੀ ਦੇ ਕਰੀਬ ਜੋੜੇ ਅੱਜ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ ਹਨ। ਲਗਭਗ ਤੇਈ ਫੀਸਦੀ ਜੋੜੇ ਜਿਹੜੇ ਇੱਥੇ ਹਨ, ਉਹ ਸਰੀਰਕ ਪੱਖੋਂ ਨਕਾਰਾ ਹੋ ਗਏ। ਜਿਹੜੇ ਇੱਥੇ ਹਨ, ਤੁਸੀਂ ਲਾਓ ਪੱਚੀ ਤੀਹ ਲੱਖ ਰੁਪਈਆ, ਬਾਹਰਲੇ ਮੁਲਕ 'ਚ ਚਲੇ ਜਾਓ। ਜਿਹੜੇ ਇੱਥੇ ਹਨ, ਤਲੀ ਤੇ ਸਰੋਂ ਜਮਾਓ, ਸੌਂਕਣ ਲੇਟੀ ਵੇਖੋ, ਜੇਕਰ ਤੁਹਾਡਾ ਕੰਮ ਨੂੰ ਹੱਥ ਨਹੀਂ ਪੈਂਦਾ, ਪਵਾ ਕੇ ਦਿਖਾਵਾਂਗੇ, ਫੜ ਲਓ ਬਾਬੀ ਬਾਬਾ ਮੰਗਾਲੀ ਦੀ ਪੂਛ। ਫਿਰ ਆਪਾਂ ਇਧਰਲੇ ਪਾਸੇ ਨੂੰ ਤੁਰ ਪਏ। ਆਹ ਤਾਂ ਪੰਜਾਬ ਦੇ ਵਿੱਚ ਚੱਲਦਾ। ਤੇ ਆਪਾਂ ਇਹ ਗੱਲ ਕਹਿੰਦੇ ਆ, ਪੰਜਾਬ ਤਾਂ ਯੋਧਿਆਂ ਦੀ ਧਰਤੀ ਹੈ। ਯੋਧਿਆਂ ਦੀ ਧਰਤੀ ਹੈ, ਪਰ ਪੰਜਾਬ ਦੇ ਵਿੱਚ ਸਭ ਕੁਝ ਅੱਜ ਕੱਲ ਪਾਸਟ ਦੇ ਵਿੱਚ ਹੈ। ਪੰਜਾਬ ਯੋਧਿਆਂ ਦੀ ਧਰਤੀ ਸੀ, ਪੰਜਾਬ ਦੁੱਧ ਦਹੀਂ ਦੀਆਂ ਨਦੀਆਂ ਵਾਲੀ ਧਰਤੀ ਸੀ, ਪੰਜਾਬ ਦੇ ਵਿੱਚ ਔਰਤ ਦੀ ਇੱਜ਼ਤ ਸਨਮਾਨ, ਅੱਖ ਦੀ ਸ਼ਰਮ ਹੁੰਦੀ ਸੀ, ਪੰਜਾਬ ਦੇ ਵਿੱਚ ਇੱਕ ਦੂਜੇ ਦੇ ਬੰਦਾ ਕੰਮ ਆਉਂਦਾ ਸੀ, ਪੰਜਾਬ ਦੇ ਵਿੱਚ ਦੂਜੇ ਦੀ ਪੀੜ ਨੂੰ ਆਪਣੀ ਪੀੜ ਸਮਝਿਆ ਜਾਂਦਾ ਸੀ, ਪੰਜਾਬ ਦੇ ਵਿੱਚ ਹਰ ਗੱਲ ਆ ਜਿਹੜੀ ਉਹ ਦੂਜੇ ਦੇ ਨਾਲ ਮਿਲ ਬੈਠ ਕੇ ਵਿਚਾਰਨ, ਸਮਝਣ ਤੇ ਮਦਦ ਕਰਨ ਦੀ ਭਾਵਨਾ ਸੀ। ਤੇ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਦੇਖ ਲਓ, ਪੰਜਾਬ ਦੇ ਵਿੱਚ ਪਾਣੀ ਪੰਜ ਤਰ੍ਹਾਂ ਦਾ ਹੋ ਗਿਆ। ਪਾਣੀ ਪੰਜਾਂ ਦਰਿਆਵਾਂ ਵਾਲਾ ਨਹੀਂ, ਪਾਣੀ ਪੰਜ ਤਰ੍ਹਾਂ ਦਾ ਹੋ ਗਿਆ। ਆਹ ਸੀਵਰੇਜ ਦਾ ਪਾਣੀ ਆ, ਕੱਪੜੇ ਧੋਣ ਵਾਲਾ ਪਾਣੀ ਆ, ਪੀਣ ਵਾਲਾ ਪਾਣੀ ਆ, ਆਰਓ ਦਾ ਪਾਣੀ ਤੇ ਬੰਦ ਬੋਤਲ ਵਾਲਾ ਪਾਣੀ ਆ। ਪੰਜਾਬ ਦੇ ਵਿੱਚ ਪਾਣੀ ਦੀਆਂ ਆਹ ਕਿਸਮਾਂ ਚੱਲਦੀਆਂ। ਪੰਜਾਬ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਕਿਹੋ ਜਿਹੀਆਂ ਚੱਲਦੀਆਂ, ਪੰਜਾਬ ਦੇ ਵਿੱਚ ਬੰਦਾ ਬੰਦੇ ਦਾ ਕੀ ਹਾਲ ਕਰੀ ਜਾਂਦਾ, ਇਹਦੇ ਬਾਰੇ ਦੇਖ ਲਓ। ਰੋਪੜ ਦੀ ਅੱਜ ਇੱਕ ਖਬਰ ਆ। ਰੋਪੜ ਦੇ ਵਿੱਚ ਰਾਤ ਦੇ ਵੇਲੇ ਪਸ਼ੂਆਂ ਵਾਲੇ, ਡੰਗਰਾਂ ਵਾਲੇ ਵਾੜੇ ਦੇ ਵਿੱਚ ਜਾ ਕੇ, ਜਿਹਨੂੰ ਤੁਸੀਂ ਦੁਆਬੇ ਵਾਲੇ ਕਹਿੰਦੇ ਨੇ, ਹਵੇਲੀ ਆ, ਹਵੇਲੀ ਦੇ ਵਿੱਚ ਜਾ ਕੇ ਕਿਸੇ ਨੇ ਪਸ਼ੂਆਂ ਦੇ ਢਿੱਡ ਦੇ ਵਿੱਚ ਛੁਰੇ ਮਾਰੇ ਆ। ਛੁਰੇ ਮਾਰ ਕੇ ਇੱਕ ਮੱਝ ਨੂੰ ਮਾਰ ਦਿੱਤਾ, ਛੇਆਂ ਦੇ ਛੁਰਿਆਂ ਦੇ ਨਾਲ ਬੁਰੇ ਹਾਲ ਕਰਤੇ ਆ, ਉਹਨਾਂ ਦੇ ਥਣ ਪਾੜ ਦਿੱਤੇ ਆ, ਉਹਨਾਂ ਦੇ ਢਿੱਡ ਪਾੜ ਦਿੱਤੇ ਆ। ਤੇ ਪਤਾ ਕਿਉਂ ਪਾੜੇ ਆ? ਕਹਿੰਦੇ ਵੀ ਇੱਥੋਂ ਦਾ ਗੋਹਾ ਤੇ ਇਸ ਪਸ਼ੂ ਦੀ ਬਦਬੂ ਕਰਕੇ ਆਂਢ ਗੁਆਂਢ ਪਰੇਸ਼ਾਨ ਰਹਿੰਦਾ, ਪਤਾ ਨਹੀਂ ਉਹਨਾਂ ਦੇ ਵਿੱਚੋਂ ਕਿਹਨੇ ਕੀ ਕੀਤਾ। ਤੇ ਆਪਾਂ ਇਹ ਗੱਲ ਕਹਿ ਸਕਦੇ ਕਿ ਪੰਜਾਬ ਤਾਂ ਦਰਿਆ ਦਿਲਾਂ ਦੀ ਧਰਤੀ ਹੈ। ਅੱਜ ਤਾਂ ਕੁੰਡੀ ਲਾਉਣ ਨੂੰ ਆਪਾਂ ਮਿੰਟ ਲਾਉਨੇ ਆ। ਜੇ ਕਿਸੇ ਦਾ ਪੰਜਾਂ ਰੁਪਈਆਂ ਤੇ ਜ਼ੋਰ ਚੱਲਦਾ, ਉੱਥੇ ਕੁੰਡੀ ਲੱਗਦੀ ਹੈ, ਜਿਹਦਾ ਹੱਥ ਪੰਜ ਲੱਖ ਤੇ ਪੈਂਦਾ, ਉੱਥੇ ਲੱਗਦੀ ਹੈ। ਪਰ ਬਹੁ ਗਿਣਤੀ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਤਬਦੀਲੀ ਆਈ ਆ, ਅੱਖ ਦੀ ਸ਼ਰਮ ਮੁੱਕ ਰਹੀ ਆ, ਨਜ਼ਾਕਤ ਤੋਂ ਅਸੀਂ ਦੂਰ ਹੋ ਰਹੇ ਆ, ਸੱਭਿਅਕ ਹੋਣਾ ਅਸੀਂ ਭੁੱਲਦੇ ਜਾ ਰਹੇ ਹਾਂ। ਪਰ ਫਿਰ ਵੀ ਇੱਕ ਆਸ ਦੀ ਕਿਰਨ ਆ ਵੀ ਚੰਗੇ ਪੱਤਰਕਾਰ ਇਸ ਵੇਲੇ ਸਮਾਜ ਦੇ ਵਿੱਚ ਕੁਝ ਕੁ ਹਨ, ਚੰਗੇ ਡਾਕਟਰ ਇਸ ਵੇਲੇ ਕੁਝ ਕੁ ਹਨ। ਡਾਕਟਰ ਤਾਂ ਉਹ ਵੀ ਹਨ ਕਿ ਸੋਨੀਪਤ ਦੇ ਵਿੱਚ ਇੱਕ ਟਿਊਲਿਪ ਹਸਪੀਟਲ ਆ, ਪਰਸੋਂ ਦੀ ਖਬਰ ਹੈ, ਉੱਥੇ ਇੱਕ ਬੰਦਾ ਗਿਆ ਸੀਗਾ ਜੀ ਆਪਦੀ ਘਰਵਾਲੀ ਦਾ ਆਪਰੇਸ਼ਨ ਕਰਾਉਣ ਦੇ ਲਈ। ਉਹਨੇ ਉੱਥੇ ਕਰਵਾਉਣਾ ਸੀਗਾ ਜੀ, ਪੱਥਰੀ ਕਢਵਾਉਣੀ ਸੀ। ਉਹ ਪੱਥਰੀ ਕਢਵਾਉਣ ਗਿਆ, ਉਹਦੀਆਂ ਕਿਡਨੀਆਂ ਕੱਢ ਲਈਆਂ। ਡਾਕਟਰ ਨੇ ਅਗਲੇ ਨੇ ਮਾਫੀ ਮੰਗੀ ਜੀ ਕਿ ਮੇਰੇ ਕੋਲੋਂ ਗਲਤੀ ਹੋ ਗਈ। ਉਸ ਤੋਂ ਬਾਅਦ ਮੈਡੀਕਲ ਅਧਿਕਾਰੀਆਂ ਨੇ ਇਸ ਗੱਲ ਦੀ ਪੜਤਾਲ ਕੀਤੀ, ਡਾਕਟਰ ਦੇ ਉੱਤੇ ਹੁਣ ਪਰਚਾ ਦਰਜ ਹੋਇਆ। ਹੁਣ ਦੱਸੋ ਜੀ, ਡਾਕਟਰ ਰੱਬ ਵਰਗੇ ਹੁੰਦੇ ਹਨ ਕਿ ਯੱਬ ਵਰਗੇ ਹੁੰਦੇ ਹਨ? ਆਪਾਂ ਸਾਰਿਆਂ ਨੂੰ ਫੇਰ ਨਹੀਂ ਮਾੜਾ ਕਹਿੰਦੇ। ਕਹਿਣ ਦਾ ਭਾਵ ਇਹ ਜੀ ਕਿ ਆਪਾਂ ਧਾਰਨਾ ਬਣਾਉਣੀ ਬੰਦ ਕਰੀਏ। ਸਾਡੀ ਇੱਕ ਰਾਏ ਬਣੀ ਹੁੰਦੀ ਆ ਵੀ ਭਾਈ ਆਹ ਤਾਂ ਚੰਗਾ ਹੈ, ਜਦੋਂ ਉਹਨੂੰ ਚੰਗਾ ਇੰਨਾ ਕਹਿ ਲੈਂਦੇ, ਬਾਅਦ ਦੇ ਵਿੱਚ ਮਾੜਾ ਕਹਿਣਾ ਬਹੁਤ ਔਖਾ ਹੋ ਜਾਂਦਾ। ਅਸੀਂ ਸਿਫਤਾਂ ਦੇ ਪੁਲ ਬੰਨਣ ਲੱਗੇ ਵੀ ਸਕਿੰਟ ਲਾਉਨੇ ਆ ਕਿ ਆਹ ਜੀ ਕੌਮ ਦਾ ਯੋਧਾ ਹੈ, ਆਹ ਜੀ ਹੀਰਾ ਹੈ, ਆਹ ਜੀ ਪੰਜਾਬ ਦਾ ਭਾਰ ਉਤਾਰਾ ਕਰੂ, ਇਹੀ ਸਾਰਾ ਕੁਝ ਕਰਕੇ ਦਿਖਾਊ। ਪਰ ਬਾਅਦ ਦੇ ਵਿੱਚ ਉਸੇ ਮੂੰਹ ਦੇ ਨਾਲ ਇਹ ਗੱਲ ਕਹਿੰਦੇ ਆ, ਇਹ ਤਾਂ ਗੰਦ ਪਾ ਗਿਆ ਹੈ, ਇਹਨੇ ਲੋਕਾਂ ਨੂੰ ਬਰਬਾਦ ਕਰ ਦਿੱਤਾ ਹੈ, ਪੰਜਾਬ ਦਾ ਘਾਣ ਬਹੁਤ ਕੀਤਾ ਹੈ। ਸਿਫਤ ਕਰਨ ਦੇ ਮੌਕੇ ਵੀ ਤੇ ਆਲੋਚਨਾ ਕਰਨ ਦੇ ਮੌਕੇ ਵੀ ਆਪਾਂ ਥੋੜੀ ਜਿਹੀ ਜਾਂਚ ਸਿੱਖੀਏ। ਬਾਕੀ ਤੁਸੀਂ ਪ੍ਰਾਈਮ ਏਸ਼ੀਆ ਟੀਵੀ ਨੂੰ ਬਹੁਤ ਮੁਹੱਬਤ ਕਰਦੇ ਹੋ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਹਰਮਨ ਥਿੰਦ ਜੀ ਤੇ ਮੈਂ ਅਸੀਂ ਮਿਲ ਕੇ ਚੱਜ ਦਾ ਵਿਚਾਰ ਕਰਦੇ ਨੂੰ ਲਗਭਗ ਅੱਠ ਸਵਾ ਅੱਠ ਸਾਲ ਹੋ ਗਏ ਆ। ਕਈ ਸਾਡੇ ਕੋਲੋਂ ਗਲਤੀਆਂ ਹੋਈਆਂ ਹੋਣੀਆਂ, ਕਈ ਸਾਡੇ ਕੋਲੋਂ ਔਕਾਈਆਂ ਹੋਈਆਂ, ਤੋਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਮੇਰੇ ਸਤਿਕਾਰਯੋਗ ਵੀਰ ਜੀ ਬਿਬਲਜੀਤ ਸਿੰਘ ਰੰਧਾਵਾ ਆਏ ਨੇ, ਪ੍ਰਾਈਮ ਏਸ਼ੀਆ ਦੀ ਸਮੁੱਚੀ ਟੀਮ ਆਈ ਆ, ਮੈਂ ਤੁਹਾਡਾ ਸੱਚੀ ਮੁੱਚੀ ਬਹੁਤ ਬਹੁਤ ਧੰਨਵਾਦੀ ਹਾਂ। ਧੰਨਵਾਦ ਹੈ ਜੀ ਸ਼ਰਮਾ ਸਾਹਿਬ, ਚਾਨਾ ਸਾਹਿਬ, ਬਹੁਤ ਮਿਹਰਬਾਨੀ। ਤੁਸੀਂ ਉਪਰਾਲੇ ਕਰਦੇ ਹੋ, ਉਪਰਾਲੇ ਕਰਦੇ ਰਹੋ, ਕੋਈ ਅਮਲ ਕਰੇ ਨਾ ਕਰੇ ਉਹ ਬਾਅਦ ਦੀਆਂ ਗੱਲਾਂ, ਪਰ ਤੁਸੀਂ ਆਪਣਾ ਹੋਕਾ ਦੇਣਾ ਜਾਰੀ ਰੱਖੋ। ਸਵੇਰ ਦੇ ਵੇਲੇ ਭਾਈ ਗੁਰਦੁਆਰੇ ਦੇ ਵਿੱਚੋਂ ਉੱਠ ਕੇ ਗੱਲ ਕਹਿਣਾ ਕਿ ਉੱਠੋ ਗੁਰੂ ਦੇ ਪਿਆਰਿਓ, ਪ੍ਰਭਾਤ ਵੇਲਾ ਹੋ ਗਿਆ, ਆਜੋ ਬਾਣੀ ਸਰਵਣ ਕਰੋ। ਪਾਠੀ ਨੇ ਕਦੇ ਤੁਹਾਨੂੰ ਤੱਤਾ ਪਾਣੀ ਕਰਕੇ ਨਹੀਂ ਦੇਣਾ ਵੀ ਆਹ ਲਓ ਤੌਲੀਆ ਤੇ ਆਹ ਲਓ ਪਾਣੀ ਤੇ ਆਜੋ ਨਹਾ ਕੇ ਆਜੋ। ਉਹ ਕੰਮ ਤੁਹਾਡਾ ਆਪਣਾ। ਪੱਤਰਕਾਰ ਜਿਹੜੇ ਵੀ ਚੰਗਾ ਕੰਮ ਕਰਦੇ, ਬਹੁਤ ਬਹੁਤ ਧੰਨਵਾਦੀ ਆ, ਬਹੁਤ ਬਹੁਤ ਸ਼ੁਕਰੀਆ। ਗਲਤੀ ਭੁੱਲ ਚੁੱਕ ਮਾਫੀ ਮੰਗਦੇ ਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।